ਕਲਯੁਗ ਦੇ ਵਿੱਚ ਤਾਂ ਉਹਦਾ ਪਾਰ ਉਤਾਰਾ ਹੋਣਾ ਜਿਹੜਾ ਗੁਰਬਾਣੀ ਦੇ ਉਪਦੇਸ਼ ਨੂੰ ਮੰਨੇਗਾ। ਇਨਸਾਨ ਜਾਤਾਂ ਕਰਕੇ ਉੱਚਾ ਨੀਵਾਂ ਨਹੀਂ, ਬੰਦਾ ਕਰਮਾਂ ਕਰਕੇ ਨੀਵਾਂ ਹੈ। ਜਿੰਨਾ ਮਰਜ਼ੀ ਕੋਈ ਲੈਂਡਲੋਰਡ ਪੁਰਸ਼ ਹੋਵੇ, ਅਮੀਰ ਪੁਰਸ਼ ਹੋਵੇ, ਧਨਾਢ ਹੋਵੇ, ਉਹਦਾ ਆਚਰਨ ਠੀਕ ਨਾ ਹੋਵੇ, ਉਹਦਾ ਕਰੈਕਟਰ ਠੀਕ ਨਾ ਹੋਵੇ, ਉਹਦਾ ਸਮਾਜ ਵਿੱਚ ਕੋਈ ਸਤਿਕਾਰ ਨਹੀਂ ਰਹਿੰਦਾ। ਲੋਕੀ ਕਹਿੰਦੇ ਨੇ, ਦੱਸੋ ਕਿ ਏਡਾ ਵੱਡਾ ਬੰਦਾ ਹੋ ਕੇ ਕਿਹੋ ਜਿਹੇ ਨੀਚ ਕਰਮ ਕਰਦਾ। ਪਰ ਇੱਥੇ ਜਾਤਾਂ ਕਰਕੇ ਗੱਲ ਨਹੀਂ ਹੈ। ਇੱਥੇ ਤਾਂ ਗੁਰੂ ਜੀ ਕਹਿੰਦੇ ਨੇ, ਜਿਸ ਨੀਚ ਕੋ ਕੋਊ ਨ ਜਾਣੈ, ਨਾਮ ਜਪਤ ਚਹੁ ਕੁੰਟ ਮਾਨੈ। ਸੁਖਮਨੀ ਸਾਹਿਬ ਦੀ ਬਾਣੀ। ਉਹ ਜਿਹੜਾ ਆਪਣੇ ਆਪ ਨੂੰ ਨੀਚਾ ਕਹਿੰਦਾ, ਉਹ ਤਾਂ ਸਭ ਤੋਂ ਉੱਚਾ ਹੈ। ਆਪਸ ਕੋ ਜੋ ਜਾਣੇ ਨੀਚਾ ਸੋਈ ਗਣੀਐ ਸਭ ਤੋਂ ਉੱਚਾ। ਰਵਿਦਾਸ ਜੀ ਕਹਿੰਦੇ ਹਨ, ਕੀ ਹੋ ਗਿਆ? ਕਹਿੰਦੇ ਨੇ, ਜੇਕਰ ਮੈਂ ਜਾਤ ਦਾ ਚਮਾਰ ਹਾਂ, ਪਰ ਕਹਿੰਦੇ ਨੇ ਨੌ ਨਿਧੀਆਂ 18 ਸਿੱਧੀਆਂ ਮੇਰਾ ਪਾਣੀ ਭਰਦੀਆਂ ਹਨ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਨੇ ਜਿੱਥੇ ਹੋਰ ਸੰਤਾਂ ਭਗਤਾਂ ਦੀ ਵਡਿਆਈ ਕਰਦੇ ਕਰਦੇ ਭਗਤ ਨਾਮਦੇਵ ਵਰਗਿਆਂ ਦੀ, ਗੋਬਿੰਦ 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 ਸੰਗ ਨਾਮਦੇਉ ਮਨ ਲੀਣਾ, ਆੜ ਦਾਮ ਕੋ ਛੀਪਰੋ ਹੋਇਓ ਲਖੀਣਾ। ਉਹ ਨਾਮਦੇਵ। ਅੱਜ ਜਿੰਨੇ ਵੀ ਸੰਤ ਭਗਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਜਿਨ੍ਹਾਂ ਸੰਤਾਂ ਭਗਤਾਂ ਦੀ ਬਾਣੀ ਦਰਜ ਹੈ, ਉਹੀ ਸੰਤ ਭਗਤ ਨੇ ਜਿਨ੍ਹਾਂ ਨੂੰ ਦੁਨੀਆ ਨੀਚ ਕਹਿੰਦੀ ਸੀ, ਜਿਨ੍ਹਾਂ ਨੂੰ ਊਚ ਕਿਹਾ। ਜਿਹੜੇ ਆਪਣੇ ਆਪ ਨੂੰ ਊਚ ਕਹਾਉਂਦੇ ਸਨ, ਉਹਨਾਂ ਦਾ ਕਿਤੇ ਜ਼ਿਕਰ ਵੀ ਨਹੀਂ ਹੈ। ਪਰ ਮਾਫ ਕਰਨਾ, ਸਾਧ ਸੰਗਤ ਕਬੀਰ ਵਰਗੇ, ਫਿਰ ਰਵਿਦਾਸ ਜੀ ਬਾਰੇ ਗੁਰੂ ਜੀ ਲਿਖਦੇ ਨੇ, ਢੋਰ ਢੁਵੰਤਾ ਰਵਿਦਾਸ ਤਿਨ ਤਿਆਗੀ ਮਾਇਆ। ਕਿੱਤਾ ਕੋਈ ਵੀ ਹੋਵੇ ਖਾਲਸਾ ਜੀ, ਮਾਫ ਕਰਨਾ, ਕਿੱਤਾ ਕਰਨਾ ਤਾਂ ਬੰਦੇ ਦਾ ਕਰਮ ਹੈ। ਸਾਧ ਕੋਈ ਗੁਨਾਹ ਨਹੀਂ ਹੈ। ਗੁਨਾਹ ਤਾਂ ਚੋਰੀ, ਯਾਰੀ, ਠੱਗੀ ਵਿੱਚ ਹੈ, ਸਾਧ ਲੁੱਟ ਖਸੁੱਟ ਕਰਨ ਵਿੱਚ ਹੈ, ਪਰਾਇਆ ਹੱਕ ਖਾਣ ਵਿੱਚ ਹੈ। ਇਹ ਜਿਤਨੇ ਵੀ ਸੰਤ ਭਗਤ ਹਨ, ਭਾਵੇਂ ਇਹਨਾਂ ਦੀ ਮਾਲੀਆ ਹਾਲਤ ਬਹੁਤੀ ਚੰਗੀ ਨਹੀਂ ਸੀ, ਪਰ ਇਹਨਾਂ ਨੇ ਜੀਵਨ ਨਿਰਵਾਹ ਵਾਸਤੇ ਛੋਟੇ-ਮੋਟੇ ਕੰਮ ਅਪਣਾਏ ਸਨ। ਮਾਫ ਕਰਨਾ, ਭਗਤ ਨਾਮਦੇਵ ਜੀ ਦਾ ਸਾਰਾ ਜੀਵਨ ਧੋਬੀ ਪੁਣੇ ਦਾ ਕੰਮ ਕਰਦੇ ਗੁਜ਼ਰਿਆ। ਰਵਿਦਾਸ ਜੀ ਦਾ, ਕਬੀਰ ਸਾਹਿਬ ਦਾ ਸਾਰਾ ਜੀਵਨ ਤਣਨੇ ਬੁਣਨੇ ਦਾ ਕੰਮ ਕਰਦੇ ਗੁਜ਼ਰਿਆ। ਪਰ ਮਾਫ ਕਰਨਾ, ਰਵਿਦਾਸ ਜੀ ਦਾ ਸਾਰਾ ਜੀਵਨ ਗੁਰੂ ਕੀ ਸੰਗਤ, ਜਿੱਥੇ ਆਪ ਜੀ ਨੇ ਸਾਧ ਆਪਣੀ ਜ਼ਿੰਦਗੀ ਦਾ ਮੁੱਖ ਮੰਤਵ ਪਰਮੇਸ਼ਰ ਦੀ ਭਗਤੀ ਬਣਾਇਆ ਹੋਇਆ ਸੀ, ਸਮਝਿਆ ਹੋਇਆ ਸੀ। ਪਰ ਮਾਫ ਕਰਨਾ, ਉੱਥੇ ਸਾਧ ਜੁੱਤੀਆਂ ਵੀ ਗੰਢਦੇ, ਜੁੱਤੀਆਂ ਗੰਢਣੇ ਸਾਧ ਸੰਗਤ ਜੀ, ਸੋਨੇ ਦਾ ਕੰਮ ਕਰਨ ਵਾਲੇ ਸੁਨਿਆਰਾ ਕਹਿ ਦਿੰਦੇ ਨੇ, ਲੋਹੇ ਦਾ ਕੰਮ ਕਰਨ ਲੁਹਾਰ ਕਹਿ ਦਿੰਦੇ ਨੇ, ਮਾਫ ਕਰਨਾ, ਕੱਪੜੇ ਦੀ ਦੁਕਾਨ ਖੋਲ੍ਹ ਲਏ ਉਹਨੂੰ ਬਜਾਜੀ ਵਾਲਾ ਕਹਿ ਦਿੰਦੇ ਨੇ, ਚਮੜੇ ਦਾ ਕੰਮ ਕਰਨ ਵਾਲੇ ਨੂੰ ਚਮਾਰ ਕਹਿ ਦਿੰਦੇ ਨੇ। ਚਮਾਰ ਕੋਈ ਜਾਤ ਤਾਂ ਨਹੀਂ, ਚਮਾਰ ਤਾਂ ਕਿੱਤਾ ਹੈ। ਸੋਨੇ ਦਾ ਕੰਮ ਕਰਦਾ ਸੁਨਿਆਰਾ ਕਹਿੰਦੇ, ਲੋਹੇ ਦਾ ਕੰਮ ਕਰਦਾ ਲੁਹਾਰ ਕਹਿ ਦਿੰਦੇ ਨੇ, ਚਮੜੇ ਦਾ ਕੰਮ ਕਰਦਾ ਚਮਾਰ ਕਹਿ ਦਿੰਦੇ ਨੇ। ਰਵਿਦਾਸ ਜੀ ਨੇ ਤਾਂ ਫਿਰ ਛੁਪਾਇਆ ਹੀ ਨਹੀਂ।